ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਹੀਫਰ ਵੈੜਾਂ ਸੇਲ ਲਈ ਲੈ ਕੇ ਆਏ ਹੈਗੇ। ਸੱਤ ਹੀ ਆ ਗਏ ਬਾਈ ਟੌਪ ਕੁਆਲਿਟੀ ਦੀਆਂ, ਐ ਮੰਨ ਲਓ ਜਮਾ ਟੀਕਾ ਲੈਣ ਦੇ ਬਿਲਕੁਲ ਕਾਬਲ ਹੀ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਦਸ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕੁਲਵਿੰਦਰ?
ਬਹੁਤ ਵਧੀਆ ਚੱਲ, ਪੂਰਾ ਵਧੀਆ ਚੱਲਦਾ ਜੀ ਕੰਮ।
ਕਿਵੇਂ ਚੱਲਦਾ ਕੰਮ ਕਰ? ਠੀਕ ਹੈ ਬਾਈ। ਤੇ ਅੱਜ ਫਿਰ ਸਤਨਾ ਹੈਗਾ ਤੇ ਮੈਂ ਕਹਿੰਦਾ ਹੂੰ ਸਹੀ ਗੱਲ ਆ, ਸਾਂਭਣ ਦੀ ਲੋੜ ਨਹੀਂ ਹੈ ਨਾ।
ਹਾਂਜੀ ਹਾਂਜੀ, ਸੱਤ ਨਾਗ ਸੱਤੇ ਹੀ ਟੀਕਾ ਲੈਣ ਦੇ ਜਮਾ ਤਿਆਰ ਹੀ ਆ ਬੱਚੀਆਂ। ਹਾਂਜੀ, ਦੋ ਬੱਚੀਆਂ ਵਿੱਚ ਹੀਟ ਚ ਵੀ ਇਹਨਾਂ ਦੇ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਿਆਂ ਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ ਜੀ।
ਹੂੰ
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਕੁਲਵਿੰਦਰ, ਆਫਰ ਤਾਂ ਪਹਿਲਾਂ ਵਾਲੀ ਹੋਊਗਾ ਨਾ?
ਹਾਂਜੀ, ਆਫਰ ਪਹਿਲਾਂ ਵਾਲੀ ਆ ਬਾਈ ਜੀ। ਜੇ ਕੋਈ ਚਾਰ ਵੱਛੀਆਂ ਜਾਂ ਤਿੰਨ ਵੱਛੀਆਂ ਖਰੀਦਦਾ ਤਾਂ ਪੂ ਤਾਂ ਵੀ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਤਾਂ ਵੀ,
ਜੇ ਕੋਈ ਸਾ ਹਾਂ ਇਕੱਠੀਆਂ ਲੈ ਤਾਂ ਵੀ ਪੰਜਾਬ ਦਾ ਕਿਰਾਇਆ ਫ੍ਰੀ।
ਤੇ ਜੇ ਇਕੱਠੀਆਂ ਲੈਂਦਾ ਤਾਂ ਵੀ। ਠੀਕ ਹੈ ਬਾਈ। ਤੇ ਕੁਲਵਿੰਦਰ, ਰੇਟ ਫਿਰ ਜਾਇਜ਼ ਹੀ ਰਹਿਣਗੇ ਬਾਈ?
ਹਾਂਜੀ। ਰੇਟ ਵੀਡੀਓ 'ਚ ਹੀ ਕਰਾਂਗੇ ਜੀ, ਰੇਟ ਜਮਾ ਆਪਣਾ ਜੈਨੂਅਨ ਜਾਂ ਰੇਟ ਹੀ ਹੋਊਗਾ ਜਮਾ।
ਬਸ ਦੇਣ ਲੈਣੀ ਹੋ। ਠੀਕ ਹੈ ਬਾਈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜਾ ਬੱਚਾ ਦੇਖ ਰਿਹਾ ਬਾਈ, ਕਿੰਨੀ ਉਮਰ ਦਾ ਆ ਗਿਆ ਕੁਲਵਿੰਦਰ?
ਇਹ ਬਈ ਤੇਰਾਂ ਕੁ ਮਹੀਨੇ ਉਮਰ ਆ ਤੇ ਵੱਛੀ ਹੀਟ ਚ ਅੱਜ ਇਹ, ਦੰਦੋਂ ਖੀਰੀ ਆ।
ਤੇਰਾਂ ਮਹੀਨੇ ਉਮਰ, ਦੰਦੋਂ ਖੀਰੀ, ਅੱਜ ਬਾਈ ਕਹਿੰਦਾ ਹੀਟ ਚ ਆਈ ਵੀ ਆ।
ਹਾਂਜੀ ਹਾਂਜੀ,
ਐ ਮੰਨ ਕੇ ਚੱਲੋ ਕੋਈ ਵੀ ਲੈ ਗਿਆ ਤਾਂ ਆਪਣੀ ਮਰਜ਼ੀ ਨਾਲ ਅੱਜ ਟੀਕਾ ਭਰਾ ਸਕਦੇ ਹੋ।
ਬਿਲਕੁਲ ਜੀ।
ਬਾਕੀ ਫੇਸ ਦੇਖ ਬਾਈ, ਕਿਆ ਬਾਤ ਕੁਲਵਿੰਦਰ, ਬਾਲੀ ਸੋਹਣੀ ਬੋਦੀ ਆ ਗਈ ਬਾਈ, ਹੈ ਨਾ?
ਬੋਦੀ ਵਾਲੀ ਵੱਛੀ ਆ ਪੂਰੀ। ਹਾਂਜੀ ਹਾਂਜੀ, ਪੂਰੀ ਹਾਈਟ ਲੈਂਥ ਪੂਰੀ ਫੁੱਲ ਆ।
ਕਿਆ ਬਾਤ ਆ, ਕੁਆਲਿਟੀ ਦੇਖੋ ਯਾਰ। ਹੂੰ ਸਹੀ ਗੱਲ ਆ। ਸਟੇਟ ਦੇਖੋ ਬੱਸੀ ਇੰਨੀ ਕੁ ਪੱਧਰ ਆ ਯਾਰ, ਮੈਂ ਕਹਿਣਾ ਵੀ ਦੋ ਘੜੀਆਂ ਚਿੱਤ ਕਰਦਾ ਦੇਖੀ ਚੱਲੋ ਕਿ ਨਹੀਂ ਬਾਈ, ਬੱਚਾ ਇੰਨਾ ਸੋਹਣਾ।
ਹਾਂਜੀ ਹਾਂਜੀ, ਪੂਰੀ ਸੰਭੀ ਪਲੀ ਵੀ ਵੱਛੀ ਆ, ਕੱਦ ਵਾਲੀ ਆ ਵੱਛੀ ਪੂਰੀ।
ਸਹੀ ਗੱਲ ਆ। ਹੂੰ ਤੇ ਥਣ ਚਾਰ ਹੋਣਗੇ ਬਾਈ ਕੁਲਵਿੰਦਰ?
ਥਣ ਚਾਰ ਹੀ ਆ ਜੀ।
ਲੈ ਆਪਾਂ ਦਿਖਾ ਦਈਏ ਥਣ ਮਾੜੇ ਜਿਹੇ। ਹੂੰ ਸਹੀ ਗੱਲ ਆ ਬਾਈ, ਥਣ ਚਾਰ ਆ ਬਾਈ। ਬੋਦੀ ਦੇਖੋ ਯਾਰ, ਸਭ ਤੋਂ ਪਹਿਲਾਂ ਤਾਂ ਬੋਦੀ ਦੀ ਕਮਾਲ।
ਹਾਂਜੀ, ਫੇਸ ਕੁਆਲਿਟੀ ਬਹੁਤ ਚੰਗੀ ਵੱਛੀ।
ਸਹੀ ਗੱਲ ਆ, ਛੋਟਾ ਛੋਟਾ ਕੰਨ, ਫੇਸ ਬੜਾ ਪਿਆਰਾ। ਤੇ ਕੀ ਇਹਦਾ ਮੁੱਲ ਰਹਿਣ ਵਾਲਾ ਬਾਈ?
ਇਹ ਬਈ ਆਪਾਂ ਦੜੇ ਦਾ ਹਿਸਾਬ ਹੀ ਦੱਸ ਦਿੰਦੇ ਹੈਗਾ, ਵੀਹ ਹਜ਼ਾਰ ਰੁਪਈਆ ਪਰ ਵੱਛੀ ਆ ਜੇ ਕੋਈ ਗੱਠੀਆਂ ਲੈਂਦਾ।
ਠੀਕ ਆ, ਠੀਕ ਆ ਵੀ,
ਹਾਂਜੀ ਹਾਂਜੀ, ਜੇ ਕੋਈ ਕੱਲੀ ਲੈਂਦਾ ਤਾਂ ਵੀ ਵੀਹ ਹਜ਼ਾਰ ਹੀ ਆਪਣਾ।
ਠੀਕ ਹੈ ਬਸ ਅੱਜ ਦੇਣ ਲੈਣੀ ਹੋਣਗੇ।
ਹਾਂਜੀ, ਦੇਣ ਲੈਣ ਵਾਲਾ ਕੰਮ ਹੀ
ਠੀਕ ਹੈ ਬਾਈ। ਅੱਜ ਬਾਈ ਕਹਿੰਦਾ ਬਸ ਦੇਣ ਲੈਣੀ ਹੋਣਗੇ ਬਾਈ, ਚਾਰ ਸੌ ਨੂੰ ਥਣ ਮਿਲਣਗੇ ਬਾਈ। ਫੋਰਸ ਐ ਤਾਂ ਨਹੀਂ ਕਿਸੇ ਦੇ ਕੁਲਵਿੰਦਰ?
ਨਹੀਂ। ਫੋੜ ਛਾਂਗ ਵੀਰੇ ਕਿਸੇ ਦਿਨ ਚਾਰ ਚਾਰ ਹੀ ਥਣ ਮਿਲਣਗੇ।
ਠੀਕ ਆ।
ਹਾਂਜੀ ਹਾਂ, ਕੱਚੀਆਂ ਵੱਛੀਆਂ ਸਾਰੀਆਂ।
ਹੂੰ ਤੇ ਅੱਗੇ ਦੋ ਨੰਬਰ ਬੱਚਾ ਬਾਈ।
ਪ੍ਰਿੰਟ ਬੜਾ ਚੰਗਾ ਨਾ ਬੱਚੇ ਦਾ।
ਹਾਂਜੀ ਹਾਂ, ਇਹ ਗਿਆਰਾਂ ਕੁ ਮਹੀਨੇ ਉਮਰ ਆ ਜੀ ਬੱਚੀ ਦੀ।
ਸਹੀ ਗੱਲ ਆ, ਸਨੱਖਪਣਾ ਪ੍ਰਿੰਟ। ਹੂੰ, ਮਤਲਬ ਪਿੰਕ ਨੋਜ਼ ਆ ਗਈ ਹੈ।
ਹਾਂਜੀ ਹਾਂਜੀ, ਪਿੰਕ ਨੋਜ਼ ਆ, ਪਿੰਕ ਹੀ ਥਣ ਆ, ਗੁਲਾਬੀ ਥਾਣਾ।
ਸਹੀ ਗੱਲ ਆ ਬਾਈ, ਥਣ ਵੀ ਆਪਾਂ ਦਿਖਾਵਾਂਗੇ, ਰੰਗ ਰੂਪ ਦਿਖਾ ਦਿਖਾ ਦਾ ਬੱਚੇ ਦਾ ਯਾਰ, ਸਮਾਰ ਕੇ ਖੜਾ ਕੇ।
ਹਾਂਜੀ ਦੇਖ।
ਕੁਲਵਿੰਦਰ ਬਾਈ, ਐ ਜੇ ਗੱਲ ਕਰੀਏ ਨਾ, ਘੋੜੀ ਵਰਗਾ ਸਰੀਰ ਆ ਜਮਾ।
ਹਾਂਜੀ, ਪਲੀ ਸਭੀ ਬੱਚੀ, ਪੂਰੀ ਚਮਕ ਦਮਕ ਪੂਰੀ।
ਹੂੰ, ਪਲੀ ਸਮੀ ਆ ਯਾਰ, ਐ ਲਾ ਲਓ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਸਾਂਭਣ ਚ ਹੁਣ ਅੱਗੇ।
ਹਾਂਜੀ ਹਾਂਜੀ,
ਸੰਭਾਈ ਹੋਈ ਵੀ ਆ ਚੰਗੀ ਤਰ੍ਹਾਂ, ਬਸ ਟੀਕਾ ਇਹਨੇ ਲੈ ਲੈਣਾ ਥੋੜਾ ਟਾਈਮ ਸਾਂਭ ਕੇ ਹੋਰ। ਸਿਆਲਾਂ ਸਿਆਲਾਂ ਚ ਬਾਈ ਮਤਲਬ ਇਹ ਐ ਹੋ ਜਾਣੀ ਆ ਹਨਾ ਇਹਦੀ।
ਤਿਆਰ ਹੀ ਆ ਬਈ ਬੱਚੀਆਂ।
ਹੂੰ, ਸਹੀ ਗੱਲ ਆ।
ਇਹ ਬਾਅਦ ਤੋਂ ਬਾਅਦ ਜਿਵੇਂ ਹੁਣ ਆਹ ਵੱਛੀ ਜਾਂਦੀ ਨੇ ਟੀਕਾ ਲੈਣ, ਤੇ ਬਾਕੀ ਇੱਕ ਵੱਛੀ ਉਧਰ ਆ, ਉਹ ਵੀ ਹੀਟ ਦੇ ਵਿੱਚ ਹੀ ਆ।
ਹੂੰ, ਤੇ ਬਾਈ ਕੁਲਵਿੰਦਰ ਮੈਂ ਕਹਿਣਾ ਥਣਾ 'ਚ ਤਾਂ ਯਾਰ ਕਿਆ ਬਾਤ ਹੈ ਯਾਰ ਹਨਾ, ਬੜਾ ਸੋਹਣਾ ਥਣ ਆ ਗਿਆ ਬਾਈ, ਗੁਲਾਬੀ ਥਣ ਆ ਗਿਆ, ਬਹੁਤ ਚੰਗਾ ਥਣ ਆ ਗਿਆ ਜਿਹਨੂੰ ਆਪਾਂ ਕਹਦੇ।
ਆਹ ਥਣ ਸਾਰੀਆਂ ਦੇ ਗੁਲਾਬੀ ਥਣ ਜੀ।
ਬਾਕੀ ਯਾਰ ਜੇ ਗੱਲ ਕਰੀਏ ਬਾਈ, ਰੇਟ ਵੀ ਬਾਈ ਦੇ ਜੈਨੂਅਨ।
ਬਾਕੀ ਮਦਰ ਮਿਲਕ ਬਹੁਤ ਚੰਗੇ ਇਹਨਾਂ ਦੇ, ਜਾਣੀ ਪੈਂਤੀ ਪਲੱਸ ਵਾਲੀਆਂ ਬੱਚੀਆਂ ਇਹ।
ਹੂੰ, ਤੇ ਅੱਗੇ ਬਾਈ ਕੁਲਵਿੰਦਰ ਤਿੰਨ ਨੰਬਰ ਬੱਚਾ, ਇਹ ਕਿੰਨੀ ਕੁ ਉਮਰ ਦਾ ਹੈ?
ਹਾਂਜੀ, ਇਹ ਵੀ ਗਿਆਰਾਂ ਕੁ ਮਹੀਨੇ ਉਮਰ ਆ ਜੀ।
ਵੀ ਸੇਮ ਸੇਮ ਉਮਰਾਂ ਜਿਹੀਆਂ ਆ ਗਈਆਂ ਨਾ, ਥੋੜਾ ਥੋੜਾ ਫਰਕ ਹੀ ਹੋਊਗਾ।
ਹਾਂਜੀ ਹਾਂਜੀ, ਤਿਆਰ ਹੀ ਆ ਜਮਾ ਸੀਮਨ ਲੈਣ।
ਕੁਆਲਿਟੀ ਦੇਖੋ ਯਾਰ ਬੱਚੇ ਦੀ। ਬਾਈ ਕੁਲਵਿੰਦਰ ਨਗੀਨੇ ਹੀ ਆ ਸਾਰੇ ਹਨਾ।
ਹਾਂਜੀ, ਸਾਰੇ ਇੱਕ ਤੋਂ ਇੱਕ ਵੱਧ ਕੇ।
ਸਹੀ ਗੱਲ ਹੈ। ਲੈ ਹੁਣ ਤੁਸੀਂ ਬਾਈ ਫੇਸ ਚੈੱਕ ਕਰੋ ਯਾਰ, ਐਚ ਐਫ ਦੇ ਬੱਚੇ ਆ, ਦੇਖੋ ਕਿਆ ਬਾਤ ਆ, ਬਰੀਡ ਦੇਖੋ ਯਾਰ ਇਹਨਾਂ ਦੀ ਪਹਿਲਾਂ ਤਾਂ।
ਹਾਂਜੀ,
ਤੇ ਮੈਨੂੰ ਲੱਗਦਾ ਕੁਲਵਿੰਦਰ ਜਿੰਨੀ ਚੰਗੀ ਬਾਈ ਆਪ ਆ, ਉਦੋਂ ਚੰਗਾ ਇਹਦਾ ਥਣ ਲੱਗਿਆ ਸ਼ਾਇਦ।
ਥਣ ਦਿਖਾ ਦਿਓ, ਗੁਲਾਬੀ ਥਣ ਬਹੁਤ ਸੋਹਣੇ ਨੇ,
ਆਪਾਂ ਦਿਖਾਈ ਦਿੰਨੇ ਆ ਮਾੜਾ ਜਿਹਾ ਵੀ, ਮੈਨੂੰ ਦੇਖਣ 'ਚ ਤਾਂ ਐਂ ਲੱਗਦਾ ਵੀ ਥਣ ਬਹੁਤ ਚੰਗਾ ਇਹਦਾ। ਤੇ ਬਾਕੀ ਥੋੜਾ ਜਿਹਾ ਨਾ ਧੱਕਾ ਕਰਦੇ ਆ ਬਾਈ, ਕੁਛ ਤਾਂ ਰੱਸੇ ਦਾ ਕਰਦੇ ਆ।
ਕਿਉਂ ਖੁੱਲੀਆਂ ਆਈਆਂ ਨਾ ਤਾਂ ਕਰਕੇ।
ਹੂੰ, ਮਾੜਾ ਜਿਹਾ ਘੁਮਾਈ ਕੁਲਵਿੰਦਰ ਬਾਈ, ਐ ਨੂੰ ਆਪਾਂ ਦਿਖਾਈ ਦੇਵਾਂਗੇ, ਜਾਂ ਅੰਦਰ ਦਿਖਾ ਨਾ ਕਰਕੇ।
ਹਾਂਜੀ, ਦਿਖਾ
ਲੈ ਬਾਈ ਚੈੱਕ ਕਰੋ ਬਾਈ ਕੁਲਵਿੰਦਰ, ਕਹਿਣ ਦੀ ਨਹੀਂ ਹਨਾ, ਸੱਚੀ ਮੁੱਚੀ ਥਣ ਬੜਾ ਚੰਗਾ ਆ ਗਿਆ, ਗੁਲਾਬੀ ਥਣ ਆ ਗਿਆ।
ਦਿਓ, ਥਣ ਬਹੁਤ ਚੰਗਾ।
ਤੇ ਬਾਈ ਕੁਲਵਿੰਦਰ ਮੁੱਲ ਫਿਰ ਕੱਲੀ ਕੱਲੀ ਦੇ ਵੀਹ ਵੀਹ ਹਜ਼ਾਰ।
ਵੀਹ ਵੀਹ ਹਜ਼ਾਰ ਆ ਜੀ, ਕੋਈ ਪੱਚੀ ਨਹੀਂ, ਕੋਈ ਤੀਹ ਨਹੀਂ, ਕੋਈ ਬਾਈ ਨਹੀਂ, ਵੀਹ ਹਜ਼ਾਰ ਰੁਪਈਆ।
ਠੀਕ ਹੈ ਬਸ ਬਾਈ ਐ।
ਤਿੰਨ ਵੱਛੀਆਂ ਕੋਈ ਖਰੀਦੂ, ਤਿੰਨ ਵੱਛੀਆਂ ਤੇ ਪੂਰੇ ਪੰਜਾਬ ਦੀ ਡਿਲੀਵਰੀ ਵੀ ਫ੍ਰੀ ਹੈ।
ਠੀਕ ਹੈ ਬਾਈ।
ਹਾਂਜੀ
ਬਾਈ ਐ ਮੰਨ ਲਓ ਵੀ ਤੁਹਾਨੂੰ ਸਾਂਭਣ ਦੀ ਲੋੜ ਹੀ ਨਹੀਂ, ਟੀਕਾ ਲੈਣ ਦੇ ਬਿਲਕੁਲ ਕਾਬਲ ਬੱਚੇ ਆ ਬਾਈ ਕੋਲੇ, ਕਿ ਨਹੀਂ ਬਾਈ?
ਹਾਂਜੀ ਹਾਂਜੀ,
ਤੇ ਬਰੀਡਾਂ ਇੱਕ ਨੰਬਰ ਤੋਂ ਇੱਕ ਨੰਬਰ, ਐ ਲਾ ਲਓ ਵੀ ਵੱਧ ਚੜ ਕੇ ਹਰੇਕ ਬੱਚਾ ਤੁਹਾਨੂੰ ਵਧੀਆ ਮਿਲੂਗਾ ਤੂੰ ਹਨਾ।
ਸਮੇਂ ਪਲੇ ਹੋਏ ਬੱਚੇ ਆ ਬਾਈ ਜੀ ਸਾਰੇ, ਫੁੱਲ ਕੁਆਲਿਟੀ ਵਾਲੇ, ਫੁੱਲ ਚਮਕ ਦਮਕ।
ਹੂੰ, ਸਹੀ ਗੱਲ ਆ ਬਾਈ। ਤੇ ਕੁਲਵਿੰਦਰ ਅੱਗੇ ਚਾਰ ਨੰਬਰ ਤੇ ਬੱਚਾ ਬਾਈ।
ਹਾਂਜੀ ਹਾਂ,
ਪਹਿਲੀ ਗੱਲ ਤਾਂ ਕੁਲਵਿੰਦਰ ਜੇ ਹੁਣ ਮੈਂ ਗੱਲ ਕਰਾਂ ਬਾਈ ਇਹਨਾਂ ਦੇ ਪੱਧਰਪਣ ਦੀ ਜਾਂ ਸਰੀਰ ਦੀ ਢਾਂਚਾ ਇਹਨਾਂ ਦਾ ਬੜਾ ਸੋਹਣਾ ਆ ਗਿਆ ਹਨਾ, ਪੇਟਲਾ ਨਹੀਂ ਹੈਗਾ।
ਇਹ ਪਿੱਟ ਲਾਈਆਂ ਨਹੀਂ ਬਾਈ, ਸਟ੍ਰੇਟ ਹੱਡੀ ਆ, ਲੈਗ ਸਕੋਰ ਬਹੁਤ ਚੰਗਾ ਵੱਛੀਆਂ ਆ।
ਸਹੀ ਗੱਲ ਆ, ਮੈਂ ਕਹਿਣਾ ਵੀ ਪੱਧਰ ਸਰੀਰ ਦੀਆਂ। ਲੈ ਹੁਣ ਇਹਦਾ ਫੇਸ ਦਿਖਾ ਲੈ ਯਾਰ, ਮੈਂ ਕਹਿਣਾ ਵੀ ਬੜਾ ਕਮਾਲ ਦਾ ਮੂੰਹ ਆ ਗਿਆ।
ਦੇਖੋ ਪਿੰਕ ਨੋਜ਼ ਆ, ਦੇਖੋ
ਬੋਦੀ ਦੇਖੋ ਯਾਰ ਪਹਿਲਾਂ ਤਾਂ ਬੱਚੇ ਦੀ ਕੁਆਲਿਟੀ, ਕਿਉਂਕਿ ਕੁਲਵਿੰਦਰ ਬਾਈ ਆਪਾਂ ਜ਼ਿਆਦਾ ਕਹੀਏ ਆਪਣੇ ਕਹਿਣ ਨਾਲ ਵੀ ਨਹੀਂ ਕੋਈ ਫਰਕ ਪੈਣਾ।
ਬੋਦੀ ਵਾਲਾ ਮੂੰਹ ਦੇਖੋ। ਹਾਂਜੀ ਹਾਂਜੀ, ਬਾਕੀ ਜਾਨਵਰ ਆਪ ਹੀ ਦੱਸਦੇ ਹੈਗੇ।
ਹੂੰ, ਹਰੇਕ ਬੰਦਾ ਆਪ ਜਾਣਕਾਰ ਹੈਗਾ, ਹਰੇਕ ਨੂੰ ਪਤਾ ਹੈਗਾ ਵੀ ਕਿਵੇਂ। ਲੈ ਥਣ ਇਹਦਾ ਵੀ ਦੇਖ ਸਕਦੇ ਹੋ ਬਾਈ, ਗੁਲਾਬੀ ਥਣ।
ਹਾਂਜੀ
ਤੇ ਅੱਜ ਮੁੱਲ ਵੀ ਬਾਈ ਆਫਰਾਂ ਵਾਲੇ ਹਿਸਾਬ 'ਚ ਹੀ ਦਊਗਾ ਕਿ ਨਹੀਂ ਬਾਈ?
ਦੇਖੋ। ਹਾਂਜੀ ਹਾਂਜੀ, ਬਿਲਕੁਲ।
ਕਿਆ ਬਾਤ ਆ। ਹੁਣ ਮੁੱਲ ਕਰਾਉਣਾ ਜਿਵੇਂ ਬੱਚੇ ਦੀ ਕੁਆਲਿਟੀ ਆ, ਮੈਂ ਕਹਿਣਾ ਵੀ
ਹੁਣ ਮੰਗਣ ਨੂੰ ਤਾਂ ਆਪਾਂ ਇਹਦਾ ਤੀਹ ਹਜ਼ਾਰ ਮੁੱਲ ਵੀ ਕਰ ਦਿੰਦੇ ਬਾਈ, ਆਪਣਾ ਉਨਾ ਕੀ ਮੁੱਲ ਰੱਖਿਆ, ਖਿੱਚ ਮੈਂ ਦਾ ਮੁੱਲ ਆ ਬਸ।
ਹੂੰ ਸਹੀ ਗੱਲ ਆ, ਕੁਆਲਿਟੀ ਬੱਚੇ ਦੀ ਬੋਲਦੀ ਆ ਬਾਈ। ਬਾਕੀ ਤੇ ਮੁੱਲ ਇਹਦਾ ਵੀ ਸਾਰਿਆਂ ਦਾ ਮੰਨ ਲਓ ਵੀਹ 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 ਦੇ ਹਿਸਾਬ ਨਾਲ ਸਾਰਾ ਬਾਈ ਕਹਿੰਦਾ ਤਾਂ ਆਪਾਂ ਦੜੇ ਹੀ ਦੇ ਦੇਣਾ। ਜੇ ਲੈ ਜਾਓਗੇ ਤਿੰਨ ਤਾਂ ਮੁੱਲ ਹੋ ਜਾਊਗਾ ਉਹ ਜਿਹਾ, ਮੰਨ ਕੇ ਚੱਲੋ ਵੀ ਡਿਲੀਵਰੀ ਤਾਂ ਫ੍ਰੀ ਹੈਗੀ ਹੋਈ ਹੈਗੀ ਕਿ ਨਹੀਂ ਬਾਈ?
ਹਾਂਜੀ, ਪੰਜਾਬ ਦੀ ਡਿਲੀਵਰੀ ਫ੍ਰੀ ਹੈ ਸਾਰ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਕੁਲਵਿੰਦਰ ਪੰਜ ਨੰਬਰ ਬੱਚਾ, ਇਹ ਬਲੈਕ ਰੰਗ ਚ ਆ ਗਏ ਹਨਾ।
ਹਾਂਜੀ, ਇਹ ਬਲੈਕ ਆ ਜੀ।
ਹੂੰ,
ਜੈਡ ਬਲੈਕ ਵੱਛੀ ਆ ਪੂਰੀ ਕੁਆਲਿਟੀ ਵਾਲੀ।
ਪਹਿਲੀ ਗੱਲ ਇਹ ਆ ਬਾਈ, ਤੁਹਾਨੂੰ ਇਹ ਨਹੀਂ ਹੋਊਗਾ ਵੀ ਕੰਨ ਵੱਡੇ ਮਿਲ ਜਾਣਗੇ ਆਇਆਂ ਨੂੰ।
ਨਹੀਂ, ਕੰਨ ਜਮਾ ਪਾਣ ਦੇ ਪੱਕਾ, ਛੋਟਾ ਕੰਨ ਆ ਜਮਾ ਗੋਲ ਕੰਨ ਆ, ਦੇਖੋ ਸਟਰੇਟਨੈਸ ਦੇਖੋ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ।
ਹੂੰ, ਕੁਆਲਿਟੀ ਦੇਖੋ ਕੁਲਵਿੰਦਰ ਬਾਈ, ਜਿਵੇਂ ਹੁਣ ਮੀਂਹ ਵਾਲਾ ਮੌਸਮ ਚੱਲ ਰਿਹਾ ਹੈਗਾ, ਉਸ ਹਿਸਾਬ ਨਾਲ ਯਾਰ ਚਮਕ ਵੀ ਬਹੁਤ ਪਈ ਆ ਹਨਾ।
ਦੇਖੋ ਖੜਨੀ ਖੁੜਨੀ ਚ ਚਮਕ ਪੂਰੀ ਫੁੱਲ ਆ ਵੀਰੇ, ਕੁਆਲਿਟੀ ਆ ਤਾਂ ਹੀ ਚਮਕ ਦਮਕ ਬਣਦੀ ਜਾਨਵਰ ਦੀ।
ਸਹੀ ਗੱਲ ਆ, ਚਮਕ ਦਮਕ, ਖਾਦਾ ਪੀਤਾ।
ਖਾਦਾ ਪੀਤਾ ਵਾ ਚੰਗੀ ਕਾਰਗਲ ਤੇ ਫੀਡ ਤੇ ਪਲੀਆਂ ਹੋਈਆਂ ਵੱਛੀਆਂ।
ਹੂੰ, ਸਹੀ ਗੱਲ ਆ,
ਬਾਕੀ ਖੀਰੀ ਵੱਛੀ ਆ, ਦੇਖੋ ਗਰੋਥ ਵੇਖ ਲਓ ਤੁਸੀਂ ਕਿੰਨੀ ਆ।
ਸਹੀ ਗੱਲ ਆ ਬਾਈ, ਗਰੋਥ ਬਹੁਤ ਆ ਹਨਾ।
ਹਾਂਜੀ, ਹਜੇ ਇਹਨੇ ਟੀਕਾ ਸਮਝ ਲਓ ਵੀ ਖੀਰੀ ਖੀਰੀ ਨੇ ਸੂ ਪੈਣਾ ਹੈ, ਕੱਚੇ ਦੰਦਾਂ 'ਚ ਵੱਛੀ ਆ ਬਿਲਕੁਲ ਇਹ।
ਸਹੀ ਗੱਲ ਆ ਬਾਈ।
ਹਾਂਜੀ
ਖੀਰਾ ਬੱਚਾ ਹੈਗਾ, ਬਾਕੀ ਖੀਰੀਆਂ ਸਾਰੀਆਂ ਹੀ ਹੋਣਗੀਆਂ ਨਾ।
ਹਾਂਜੀ, ਇੱਕ ਵੱਛੀ ਆ, ਦੋ ਤੇ ਕੱਢਣੀ ਲੱਗੀ ਆ ਆ ਚਾਰ ਨੰਬਰ ਤੇ, ਬਾਕੀ ਖੀਰ ਗਈ ਵੱਛੀਆਂ ਜੀ।
ਠੀਕ ਆ, ਠੀਕ ਆ। ਮੰਨ ਕੇ ਚੱਲੋ ਵੀ ਕੋਈ ਉਹ ਨਹੀਂ ਗਾ ਨਾ, ਉਹ ਵੀ ਖੀਰੀਆਂ 'ਚ ਹੀ ਆਉਂਦੀ ਆ।
ਖੀਰ
ਹੂੰ, ਤੇ ਮੁੱਲ ਦੇਖੋ ਬਾਈ, ਇਹ ਬਾਈ ਨੇ ਹੁਣ ਵੀਹ ਵੀਹ ਕਰੇ ਆ।
ਛਾ ਚਾਰ ਚਾਰ ਹੀ ਥਣ ਹੋਣਗੇ ਜੀ, ਫੋੜ ਛਾਂ ਕਿਸੇ ਤੇ ਭੋਰਾ ਵੀ ਨਹੀਂ ਮਿਲੂਗੀ ਤੁਹਾਨੂੰ, ਨਿਸ਼ਾਨ ਵੀ ਨਹੀਂ ਮਿਲੂਗਾ ਪੰਜਵੇਂ ਦਾ।
ਠੀਕ ਆ।
ਹਾਂਜੀ,
ਲੈ ਬਾਈ ਕੁਆਲਿਟੀ ਦੇਖੋ ਯਾਰ ਬੱਚੇ ਦੀ, ਬਹੁਤ ਸੋਹਣੀ ਕੁਆਲਿਟੀ।
ਖੜਨੀ ਖੁੜਨੀ ਦੇਖੋ, ਚੈੱਕ ਕਰੋ ਦੇਖੋ।
ਬਾਕੀ ਕਲਰ ਬਲੈਕ ਆਗਾ ਵਿੱਚ, ਵੀਰਾਂ ਨੂੰ ਸ਼ੌਂਕ ਹੁੰਦਾ ਮੈਨੂੰ ਲੱਗਦਾ ਬਾਈ। ਤਿੰਨ ਤਾਂ ਕਿਸੇ ਦੇ ਕਹਿਣ ਤੇ ਲਿਆਂਦੀਆਂ ਲੱਗਦੀਆਂ ਵੀ ਆਪਾਂ ਕਾਲੇ ਨੇ।
ਹਾਂਜੀ, ਇਹ ਆਪਣੀ ਥੋੜੀ ਡਿਮਾਂਡ ਸੀਗੀ, ਆਪਣੇ ਕੁਛ ਬੰਦਿਆਂ ਦੇ ਫੋਨ ਆਏ ਸੀਗੇ ਆਪਾਂ ਨੂੰ ਬਲੈਕ ਦੇ।
ਠੀਕ ਹੈ।
ਹਾਂਜੀ,
ਅੱਗੇ ਬਾਈ ਕੁਲਵਿੰਦਰ ਛੇ ਨੰਬਰ ਬੱਚਾ, ਇਹਦੀ ਤਾਂ ਮੈਂ ਕਹਿਣਾ ਬਾਈ ਬੋਦੀ ਬਾਦੀ ਬਾਹਲੀ ਕਮਾਲ ਆ ਗਈ।
ਇਹ ਬਸ ਹੀਟ ਚ ਆ ਵੀਰੇ, ਤਾਰਾਂ ਦੀ ਕਰੀ ਜਾਂਦੀ ਆ।
ਠੀਕ ਆ।
ਹਾਂ, ਭਰਾਉਣ ਨੂੰ ਤਾਂ ਆਪਾਂ ਟੀਕਾ ਭਰਾਉਣ ਦੇ ਕਈ ਵਾਰੀ ਅਗਲੇ ਨੇ ਆਪਦੀ ਮਨ ਮਰਜ਼ੀ ਦਾ ਟੀਕਾ ਭਰਾਉਣਾ ਹੁੰਦਾ ਹਨਾ, ਆਪਾਂ ਤਾਂ ਕਰਕੇ ਨਹੀਂ ਭਰਾਉ।
ਹੂੰ, ਬਾਕੀ ਯਾਰ ਨਾ ਸਰੀਰ ਦੇਖੋ ਯਾਰ ਬਾਈ ਇਹਦਾ, ਫਿਟਨੈਸ ਦੇਖੋ ਯਾਰ ਬੱਚੇ ਦੀ ਕੁਆਲਿਟੀ।
ਹਾਂ
ਕੁਲਵਿੰਦਰ ਬਾਈ ਹੁਣ ਐਂ ਤਾਂ ਹੈ ਨਹੀਂ ਵੀ ਇਕੱਲੇ ਕੱਖਾਂ ਤੇ ਪਾਲੀ ਵੀ ਆ ਹਨਾ।
ਨਹੀਂ ਬਈ, ਆ ਦੇਖ ਜੇ ਕੱਖਾਂ ਤੇ ਪਾਲੀ ਹੋਵੇ ਨਾ ਢਿੱਡ ਛੱਡ ਜਾਂਦਾ ਜਾਨਵਰ, ਠੀਕ ਆ, ਆਹ ਚੀਜ਼ ਉਹਦੀ ਨਿਮ ਜਾਂਦੀ ਹੈਗੀ ਆ।
ਹੂੰ, ਲੈ ਫੇਰ ਮਾੜਾ ਬੋਦੀ ਦੇ ਫੇਰੀ ਹੱਥ ਕੁਲਵਿੰਦਰ, ਲੈ ਬੋਦੀ ਦਿਖਾ ਪਹਿਲਾਂ ਤਾਂ ਕਿੰਨੀ ਉੱਚੀ ਪਈ ਆ ਬੋਦੀ ਜੇ ਗੱਲ ਕਰੀਏ ਕਿ ਨਹੀਂ, ਕਿਉਂ ਅਸਲ ਵਿੱਚ ਬੋਦੀ ਵਾਲਾ ਪਸ਼ੂ ਬਰੀਡ ਪਤਾ ਲੱਗਦਾ ਵੀ ਬੋਦੀ ਹੈਗੀ ਆ।
ਉਹ ਦੇਖ ਬੋਦੀ ਦੇਖ ਲਓ। ਹਾਂਜੀ ਹਾਂਜੀ ਬਾਈ, ਗੁਲਾਬੀ ਥਣ, ਥਣ ਵੀ ਦਿਖਾ ਦਿਓ ਭਾਵੇਂ।
ਹੂੰ, ਥਣ ਵੀ ਆਪਾਂ ਦਿਖਾਉਣੇ ਆ, ਬਾਕੀ ਨਾ ਕਬੂਤਰ ਦਾ ਬੱਚਾ ਹੀ ਆ ਗਿਆ ਬਾਈ।
ਥਣ ਬਹੁਤ ਚੰਗੇ ਮੋਟੇ ਥਣ ਆ ਜਮਾਂ ਫਲੀਆਂ ਵਰਗੇ। ਇਹ ਹੀਟ ਚ ਕਰਕੇ ਹੁਣ ਇਹ ਖੜੇ ਭਾਵੇਂ ਨਾ, ਫਿਰ ਵੀ ਦਿਖਾ ਦਿਓ।
ਕਿਆ ਬਾਤ ਆ ਬਾਈ ਕੁਲਵਿੰਦਰ, ਮੈਂ ਕਹਿਣਾ ਗੱਲ ਕਹਿਣ ਦੀ ਨਹੀਂ ਯਾਰ, ਮਤਲਬ ਇੰਚੀ ਇੰਚੀ ਦਾ ਥਣ ਹੋਊਗਾ ਜੇ ਮਿਲਣਾ ਹੋਵੇ ਹਨਾ।
ਹਾਂਜੀ ਹਾਂ,
ਤੇ ਮੁੱਲ ਬਾਈ ਤੁਹਾਨੂੰ ਅੱਗੇ ਵੀ ਪਤਾ ਹੀ ਹੁੰਦਾ ਬਾਈ ਦੇ।
ਇਹ ਇਦਾਂ ਵੀਰੇ ਦੇਖੋ, ਇਹ ਵੱਛੀਆਂ ਬਾਹਲਾ ਟਾਈਮ ਸਾਂਭਣ ਦੀ ਨੀ ਲੋੜ ਪੈਣੀ, ਇਹ ਕੋਈ ਮਹੀਨੇ ਤੱਕ ਪੰਦਰਾਂ ਦਿਨਾਂ ਤੱਕ ਐ ਟੀਕਾ ਲੈ ਦੇਗਾ ਵੱਛੀਆਂ।
ਹੂੰ ਕੁਲਵਿੰਦਰ ਥਣ ਦੇਖ ਯਾਰ ਹਨਾ, ਫਲੀਆਂ ਵਰਗੇ ਥਣ ਪਏ ਆ ਬਾਈ, ਕਿਆ ਬਾਤ ਆ।
ਹਾਂ, ਥਣ ਬਹੁਤ ਚੰਗੇ, ਥਣ ਪੂਰੇ ਵਧੀਆ, ਥਣਾਂ ਨੂੰ ਕੋਈ ਵੱਛੀ ਨਹੀਂ ਘੱਟ ਹੈਗੀ, ਸਾਰੀਆਂ ਦੇ ਪੂਰੇ ਥਣ।
ਸਹੀ ਗੱਲ। ਤੇ ਅੱਗੇ ਬਾਈ ਲਾਸਟ ਤੇ ਕੁਲਵਿੰਦਰ ਸੱਤ ਨੰਬਰ ਬੱਚਾ, ਇਹ ਕਿੰਨੀ ਉਮਰ ਦਾ ਆ ਗਿਆ ਬਾਈ?
ਹਾਂਜੀ, ਇਹ ਵੀ ਬਈ ਬਾਰਾਂ ਕੁ ਮਹੀਨੇ ਉਮਰ ਆ, ਇੱਕ ਸਾਲ ਉਮਰ ਆ ਵੱਛੀ ਦੀ, ਖੀਰ ਕੋਈ ਆ, ਤਿਆਰ ਹੀ ਆ ਸਭ ਸੀਮਨ ਲੈਣ ਤੇ।
ਹੂੰ ਹੂੰ ਸਹੀ ਗੱਲ ਆ ਬਾਈ, ਸੀਮਨ ਲੈਣ ਦੇ ਤਿਆਰ।
ਪਲੀ ਸਮਝ ਚੌੜੀ ਚੌੜੀ ਦੇਖੋ ਕਿੰਨੀ ਆ ਵੱਛੀ, ਉੱਪਰੋਂ ਬਹੁਤ ਚੌੜੀ ਆ ਵੱਛੀ।
ਲੈ ਬਾਈ ਕਿਆ ਬਾਤ ਆ। ਸਹੀ ਗੱਲ ਆ ਯਾਰ, ਅਸਲ ਵਿੱਚ ਨਾ ਕੁਆਲਿਟੀ ਬੱਚੇ ਦੀ ਬੋਲਦੀ ਆ ਯਾਰ, ਫੇਸ ਪੱਖੋਂ, ਕੰਨਾਂ ਪੱਖੋਂ, ਮੂੰਹ ਪੱਖੋਂ, ਕੱਦ ਪੱਖੋਂ, ਥਣਾ ਪੱਖੋਂ ਬਾਈ।
ਹਾਂਜੀ, ਵਜਨ ਤਿੰਨ ਕੁਆਂਟਲ ਵਜਨ ਆ ਘੱਟੋ ਘੱਟ ਵੱਛੀ ਦਾ,
ਬਸ ਟੀਕਾ ਲੈਂਦੀ ਹੋਈ ਆ।
ਤਿਆਰ ਆ ਜਮਾ ਬਾਈ ਜੀ, ਤਿਆਰ ਆ।
ਸਹੀ ਗੱਲ ਆ ਬਾਈ, ਆਏ ਨਹੀਂ ਹੈਗਾ ਵੀ ਤੁਹਾਨੂੰ ਪਹਿਲੀ ਗੱਲ ਜਾਓਗੇ ਵੀ ਵਜਨ ਹੀ ਪੂਰਾ ਕਰਾਂਗੇ ਅਸੀਂ, ਤੁਹਾਨੂੰ ਕਾਸੇ ਦੀ ਲੋੜ ਨਹੀਂ ਬਾਈ, ਅਗਲੇ ਨੇ ਸਾਂਭੀਆਂ ਵੀ ਦਿੱਤੀਆਂ ਤੁਹਾਨੂੰ, ਬਸ ਐਂ ਲਾ ਲਓ ਹਨਾ।
ਨਹੀਂ ਨਹੀਂ, ਉਹ ਕੰਮ ਨਹੀਂ, ਇਹ ਤਾਂ ਜਾਣ ਸਾ ਟੀਕਾ ਲੈਂਦੀਆਂ ਬਾਈ, ਐ ਨਹੀਂ ਵੀ ਬੱਚੇ ਜੇ ਆ ਵੀ ਸਾਹਮਣੇ ਪੈਣਗੇ ਬਾਹਲਾ ਟਾਈਮ, ਉਹ ਕੰਮ ਨਹੀਂ।
ਹੂੰ, ਥਣ ਆਪਾਂ ਦਿਖਾਉਣੇ ਆ ਬਾਈ ਤੁਹਾਨੂੰ ਅੰਦਰ ਜਾ ਕੇ, ਥੋੜਾ ਜਿਹਾ ਨਾ ਬੱਚਾ ਧੱਕਾ ਕਰਦਾਗਾ ਕਰਨਾ ਵੀ, ਕਿਉਂਕਿ ਐਂ ਹੈਗਾ ਵੀ ਖੁੱਲੀ ਆਈ ਵੀ ਆ ਬਾਈ ਕਹਿੰਦਾ ਹਨਾ ਬਾਈ।
ਹਾਂਜੀ ਹਾਂਜੀ, ਫਾਰਮ 'ਚ ਖੁੱਲੀਆਂ ਇਹਨਾਂ ਵੱਛੀਆਂ।
ਲੈ ਬਾਈ ਚੈੱਕ ਕਰਵਾ ਨਾ, ਝੋਲੀ ਦੇਖੋ, ਚਾਰ ਥਣ ਹਨਾ।
ਆਹ ਦੇਖੋ। ਹਾਂਜੀ ਹਾਂ, ਫੁੱਲ ਹੀਟ ਚੱਜ ਵੱਛੀ।
ਸਹੀ ਗੱਲ ਆ ਬਾਈ, ਲੈ ਕੀ ਬਾਤ।
ਥਣ ਚਾਰ ਚਾਰ ਹੀ ਆ ਜੀ ਸਾਰੀਆਂ ਦੇ, ਕਿਸੇ ਦੇ ਫੋੜ ਛਾਂਗ ਨਹੀਂ ਜੀ।
ਹੂੰ ਇੱਕ ਨੰਬਰ ਥਣ ਤੇ ਮੁੱਲ ਵੀ ਜਮਾ ਜੈਨੂਅਨ ਆ ਬਾਈ, ਐ ਮੰਨ ਲਓ ਵੀ ਤੀਹ ਤੀਹ ਅਠਾਈ ਅਠਾਈ ਮੁੱਲ ਵੀ ਕਰ ਸਕਦਾ ਇੱਕ ਨਹੀਂ ਬਾਈ, ਜੇ ਕਰਨੇ ਹੁੰਦੇ।
ਬਿਲਕੁਲ ਬਾਈ, ਤੇ ਕਰਨ ਨੂੰ ਹੁਣ ਵੇਖੋ ਦੇਖੋ ਰੋਜ਼ ਵੀਡੀਓ ਪੈਂਦੀ ਆ ਹਨਾ, ਤੇ ਚਲੋ ਹਰ ਇੱਕ ਦਾ ਆਪੋ ਆਪਣਾ ਕਾਰੋਬਾਰ ਆ, ਤੇ ਪਰ ਆਪਾਂ ਜਮਾ ਖਿੱਚਵੇਂ ਜਿਹੇ ਰੇਟ ਹੀ ਪਾਏ ਹੈਗੇ ਆ ਵੀਰੇ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ, ਬਸ ਲੈਣ ਦੇਣ ਮੁੱਲ ਹੀ ਕਰਿਆ ਬਾਈ, ਐ ਲਾ ਲਓ ਵੀ ਜਿਹੜਾ ਲੈ ਗਿਆ ਸੋ ਲੈ ਗਿਆ।
ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ ਵਾਲਾ ਕੰਮ ਹੀ ਆ ਵੀਰੇ। ਹੁਣ ਜੇ ਐਡੀ ਵੱਛੀ ਕਰਨੀ ਹੋਵੇ ਚਾਲੀ ਪੰਜਾਹ ਹਜ਼ਾਰ ਰੁਪਇਆ ਖਾ ਕੇ ਹੋਊਗੀ।
ਹੂੰ
ਹੁਣ ਕਾਰਗਲ ਦਾ ਅਠਾਰਾਂ ਸੌ ਦੋ ਹਜ਼ਾਰ ਦਾ ਗੱਟਾ ਪੈਂਦਾ ਬਈ, ਇੱਕ ਅੱਧੇ ਗੱਟੇ ਨਾਲ ਤਿਆਰ ਨਹੀਂ ਹੁੰਦੀ ਕਿ ਠੀਕ ਆ।
ਸਹੀ ਗੱਲ ਆ। ਲੈ
ਦੁੱਧ ਤੋਂ ਲੈ ਕੇ ਖਰਚਾ ਸਾਰਾ ਇੱਕ ਸਾਲ ਦਾ ਬੰਦਾ ਗਿਣ ਕੇ ਆ ਜੇ ਆਪਣੇ ਕੋਲ, ਤੇ ਜਾਂਦੀਆਂ ਸੀਮਨ ਲੈਂਦੀਆਂ ਵੱਛੀਆਂ, ਇਹ ਨਹੀਂ ਵੀ ਬੜਾ ਟਾਈਮ ਸਾਂਭਣਾ ਪਊਗਾ, ਉਹ ਕੰਮ ਨਹੀਂ ਹੈਗਾ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਬੱਚਾ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਿਓ ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।